ਜਾਰੀ ਕਰਦੀਆਂ ਉਹਦੇ ਵਿੱਚ ਮੇਰੇ ਇੱਕ ਏਡੀ ਵੱਡੀ ਗੱਲ ਕੀ ਹੋ ਗਈ ਜਿਹਦੇ ਪਿੱਛੇ ਪ੍ਰੈਸ ਕਾਨਫਰੰਸ ਕਰਨੀ ਇੱਕ ਬੜੀ ਇੰਪੋਰਟੈਂਟ ਇਹਦੇ ਵਿੱਚ ਉਹਨਾਂ ਨੇ ਕਮਿਟਮੈਂਟ ਕੀਤੀ ਹੈ ਇੱਕ ਵਾਅਦਾ ਕੀਤਾ ਹੈ ਆਪਦੇ ਮੈਨੀਫੈਸਟੋ ਦੇ ਵਿੱਚ ਜਿਹਦੇ ਨਾਲ ਪੰਜਾਬ ਤੇ ਉੱਤੇ ਸਭ ਤੋਂ ਵੱਡਾ ਹਮਲਾ ਇਸ ਮੈਨੀਫੈਸਟੋ ਦੇ ਪਾਰਟੀਆਂ ਜਾਰੀ ਕਰਦੀਆਂ ਉਹਦੇ ਵਿੱਚ ਮੇਰੇ ਇੱਕ ਏਡੀ ਵੱਡੀ ਗੱਲ ਕੀ ਹੋ ਗਈ ਜਿਹਦੇ ਪਿੱਛੇ ਪ੍ਰੈਸ ਕਾਨਫਰੰਸ ਕਰਨੀ ਇੱਕ ਬੜੀ ਇੰਪੋਰਟੈਂਟ ਇਹਦੇ ਵਿੱਚ ਉਹਨਾਂ ਨੇ ਕਮਿਟਮੈਂਟ ਕੀਤੀ ਹੈ ਇੱਕ ਵਾਅਦਾ ਕੀਤਾ ਹੈ ਆਪਦੇ ਮੈਨੀਫੈਸਟੋ ਦੇ ਵਿੱਚ ਜਿਹਦੇ ਨਾਲ ਪੰਜਾਬ ਤੇ ਉੱਤੇ ਸਭ ਤੋਂ ਵੱਡਾ ਹਮਲਾ ਇਸ ਮੈਨੀਫੈਸਟੋ ਦੇ ਵਿੱਚ ਹੋਇਆ ਆ ਹੁਣ ਮੈਨੀਫੈਸਟੋ ਜਿਹੜਾ ਹੈ ਇਹ ਪੰਜਾਬ ਤੋਂ ਚੰਡੀਗੜ੍ਹ ਨੂੰ ਖੋਣ ਦੀ ਕਮਿਟਮੈਂਟ ਕਰ ਰਿਹਾ ਹੈ ਚੰਡੀਗੜ੍ਹ ਦੇ ਲੋਕਾਂ ਨੂੰ ਇਹ ਮੈਨੀਫੈਸਟੋ ਜਿਹੜਾ ਇਹ ਵਾਅਦਾ ਕਰ ਰਿਹਾ ਹੈ ਕਿ ਚੰਡੀਗੜ੍ਹ ਪੰਜਾਬ ਦਾ ਜਿਹੜਾ ਕੈਪੀਟਲ ਹੈ ਉਹਨੂੰ ਪੰਜਾਬ ਤੋਂ ਖੋ ਕੇ ਇੱਕ ਵੱਖਰੀ ਸਟੇਟ ਬਣਾਇਆ ਜਾਊਗਾ ਇੱਕ ਸਿਟੀ ਸਟੇਟ ਜਿਵੇਂ ਦਿੱਲੀ ਹੈ ਦਿੱਲੀ ਦੀ ਤਰਜ਼ ਤੇ ਇੱਕ ਵੱਖਰੀ ਸਟੇਟ ਜਿੱਥੋਂ ਦੇ ਐਮ ਐਲ ਏ ਵੱਖਰੇ ਹੋਣਗੇ ਮੁੱਖ ਮੰਤਰੀ ਵੱਖਰਾ ਹੋਊਗਾ ਉਸ ਤਰਜ਼ ਤੇ ਚੰਡੀਗੜ੍ਹ ਨੂੰ ਬਣਾਉਣ ਦਾ ਵਾਅਦਾ ਇੰਡੀਆ ਅਲਾਈਅንስ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਇਸ ਮੈਨੀਫੈਸਟੋ ਜੇ ਪਹਿਲਾ ਸਫ਼ਾ ਜੇ ਤੁਸੀਂ ਮੈਨੀਫੈਸਟੋ ਦਾ ਕੋਲੋਂ ਦਾ ਖੰਡੋ ਹਿੰਦੀ ਦੇ ਵਿੱਚ ਤੇ ਅੰਗਰੇਜ਼ੀ ਦੇ ਵਿੱਚ ਪਹਿਲੀ ਗੱਲ ਤਾਂ ਪੰਜਾਬੀ ਵਿੱਚ ਤੁਸੀਂ ਦੇਖੋ ਇਹਨਾਂ ਨੇ ਬਣਾਇਆ ਹੀ ਨਹੀਂ ਮੈਂ ਤੁਹਾਨੂੰ ਪੜ੍ਹ ਕੇ ਦੱਸ ਦਿਆਂ ਕੀ ਲਿਖਦੇ ਹੋ ਪੁਆਇੰਟ ਨੰਬਰ ਸੀ ਜਿਹਦੇ ਚ ਕਮਿਟ ਕਰਦੇ ਹੈ ਇਟ ਇਜ਼ ਟਾਈਮ ਫॉर ਚੰਡੀਗੜ੍ਹ ਟੂ ਬਿਕਮ ਅ ਸਿਟੀ ਸਟੇਟ ਇਸ ਸਮਾਂ ਆ ਗਿਆ ਹੈ ਕਿ ਚੰਡੀਗੜ੍ਹ ਨੂੰ ਇੱਕ ਸਟੇਟ ਬਣਾਇਆ ਜਾਵੇ ਦਿੱਲੀ ਦੀ ਤਰਜ਼ ਤੇ ਹਿੰਦੀ ਦੇ ਵਿੱਚ ਉਦੋਂ ਵੀ ਤੁਹਾਨੂੰ ਕਲੈਰਿਟੀ ਨਾਲ ਸਮਝ ਆ ਜਾਊਗਾ ਚੰਡੀਗੜ੍ਹ ਸ਼ਹਿਰ ਨੂੰ ਇੱਕ ਰਾਜਿਆ ਕੀ ਤਰ੍ਹਾਂ ਅਧਿਕਾਰ ਦੇਣੇ ਦਾ ਸਮਾਂ ਆ ਗਿਆ ਹੈ ਮੈਂ ਦੁਬਾਰਾ ਪੜ੍ਹ ਦਿਆਂ ਚੰਡੀਗੜ੍ਹ ਸ਼ਹਿਰ ਨੂੰ ਇੱਕ ਰਾਜਿਆ ਕੀ ਤਰ੍ਹਾਂ ਅਧਿਕਾਰ ਦੇਣੇ ਦਾ ਸਮਾਂ ਆ ਗਿਆ ਹੈ ਇਹ ਕਾਂਗਰਸ ਦਾ ਮੈਨੀਫੈਸਟੋ ਹੈ ਇਹ ਆਮ ਆਦਮੀ ਪਾਰਟੀ ਦਾ ਮੈਨੀਫੈਸਟੋ ਹੈ ਇੰਡੀਆ ਅਲਾਈਅንስ ਦਾ ਮੈਨੀਫੈਸਟੋ ਹੈ ਚੰਡੀਗੜ੍ਹ ਵਾਸਤੇ ਪੰਜਾਬ ਦਾ ਕੈਪੀਟਲ ਜਿਹਦੇ ਪਿੱਛੇ ਵੱਡੇ ਸੰਘਰਸ਼ ਪੰਜਾਬ ਕਰ ਰਹੇ ਚੰਡੀਗੜ੍ਹ ਤੇ ਆਪਾਂ ਸਾਰੇ ਜਾਣਦੇ ਆਪਾਂ ਕਲੇਮ ਕਰਦੇ ਆ ਸਾਡਾ ਹੱਕ ਹੈ ਪੰਜਾਬ ਦਾ ਹੱਕ ਹੈ ਉਸ ਹੱਕ ਨੂੰ ਖਤਮ ਕਰਕੇ ਚੰਡੀਗੜ੍ਹ ਤੇ ਆਪਦਾ ਰਾਈਟ ਸਰੈਂਡਰ ਕਰਕੇ ਕਾਂਗਰਸ ਨੇ ਆਮ ਆਦਮੀ ਪਾਰਟੀ ਨੇ ਇੱਕ ਕਮਿਟਮੈਂਟ ਕੀਤੀ ਹੈ ਕਿ ਅਸੀਂ ਚੰਡੀਗੜ੍ਹ ਨੂੰ ਸਟੇਟ ਬਣਾਵਾਂ ਇੱਕ ਬੜਾ ਵੱਡਾ ਸੰਘਰਸ਼ ਪਹਿਲਾਂ ਦਾ ਹੋਇਆ ਜਦੋਂ ਆ ਭਾਸ਼ਾ ਦੇ ਆਧਾਰ ਤੇ ਸੂਬੇ ਬਣੇ ਮੈਂ ਥੋੜਾ ਬੈਕਗ੍ਰਾਉਂਡ ਤੁਹਾਨੂੰ ਜਾਨਣਾ ਚਾਹਣਾ ਪਾਰਟੀਸ਼ਨ ਤੋਂ ਬਾਅਦ ਇਹ ਫੈਸਲਾ ਹੋਇਆ ਉਸ ਵੇਲੇ ਦੀ ਸਰਕਾਰ ਵੱਲੋਂ ਕਿ ਭਾਸ਼ਾ ਦੇ ਆਧਾਰ ਤੇ ਸੂਬੇ ਬਣਾਏ ਜਾਣ ਲਿੰਗੁਇਸਟਿਕ ਬੇਸਿਸ ਤੇ ਸਟੇਟਸ ਦੀ ਰੀਆਰਗੇਨਾਈਜੇਸ਼ਨ ਹੋ ਤਾਮਿਲ ਬੋਲਦੇ ਲੋਕਾਂ ਨੂੰ ਤਾਮਿਲਨਾਡੂ ਮਿਲਿਆ ਬਗਾਲੀ ਬੋਲਦੇ ਲੋਕਾਂ ਨੂੰ ਵੈਸਟ ਬਰਡਵਾੜ ਮਿਲਿਆ ਮਰਾਠੀ ਬੋਲਦੇ ਲੋਕਾਂ ਨੂੰ ਮਹਾਰਾਸ਼ਟਰ ਮਿਲਿਆ ਤੇਲਗੂ ਬੋਲਦੇ ਲੋਕਾਂ ਨੂੰ ਆਂਧਰਾ ਮਿਲਿਆ ਐਂ ਸਾਰੇ ਹਿੰਦੁਸਤਾਨ ਦੇ ਵਿੱਚ ਜਿਹੜੀਆਂ ਰੀਜਨਲ ਭਾਸ਼ਾਵਾਂ ਉਹਨਾਂ ਦੇ ਆਧਾਰ ਤੇ ਸੂਬੇ ਬਣਾਏ ਪਰ ਉਸ ਵੇਲੇ ਵੀ ਨਹਿਰੂ ਨੇ ਕਾਂਗਰਸ ਨੇ ਪੰਜਾਬ ਨੂੰ ਇਹ ਹੱਕ ਨਹੀਂ ਦਿੱਤਾ ਨਹਿਰੂ ਦਾ ਬਿਆਨ ਇੱਕ ਇਤਿਹਾਸਿਕ ਬਿਆਨ ਉਸ ਵੇਲੇ ਦਾ ਜਿਦੇ ਚ ਨਹਿਰੂ ਕਹਿੰਦਾ ਕਿ ਪੰਜਾਬੀ ਸੂਬਾ ਮੇਰੀ ਲਾਸ਼ ਉਤੋਂ ਨਹੀਂ ਬਣੇਗਾ ਐਡਾ ਡੀਐਨਏ ਸੀ ਇਹਨਾਂ ਦਾ ਪੰਜਾਬ ਬਰੋਦੀ ਚਲੋ ਸੰਘਰਸ਼ ਹੋਏ ਅਕਾਲੀ ਦਲ ਨੇ ਉਹ ਸੰਘਰਸ਼ ਦੀ ਅਗਵਾਈ ਕੀਤੀ ਮੋਰਚੇ ਲਾਏ ਗਏ ਗ੍ਰਿਫਤਾਰੀਆਂ ਦਿੱਤੀਆਂ ਗਈਆਂ 1 ਲੱਖ ਤੋਂ ਵੱਧ ਲੋਕਾਂ ਨੇ ਗ੍ਰਿਫਤਾਰੀ ਦਿੱਤੀ ਮਰਨ ਵਰਤ ਰੱਖੇ ਗਏ ਸ਼ਹੀਦੀਆਂ ਹੋਈਆਂ ਦਰਸ਼ਨ ਸਿੰਘ ਬੇਰੂਮਾਨ ਦੀ ਸ਼ਹੀਦ ਹੋਏ ਆਪਾਂ ਸਾਰੇ ਜਾਣਦੇ ਮੈਨੂੰ ਲੱਗਦਾ 74 ਦਿਨ ਲੰਮਾ ਉਹਨਾਂ ਦਾ ਫਾਸਟ ਅਨਟੂ ਡੈਥ ਰੱਖਿਆ ਉਹਨਾਂ ਨੇ ਤੇ ਸ਼ਹੀਦ ਹੋਏ ਅਖੀਰ ਸਰਕਾਰ ਨੂੰ ਚੁਕਣਾ ਪਿਆ ਪੰਜਾਬੀ ਬੋਲਦੇ ਇਲਾਕਿਆਂ ਦੇ ਆਧਾਰ ਤੇ ਪੰਜਾਬ ਦਾ ਸੂਬਾ ਬਣਿਆ ਪਰ ਫਿਰ ਵਿਤਕਰਾ ਕੀਤਾ ਗਿਆ ਕਿ ਪੰਜਾਬ ਦਾ ਕੈਪੀਟਲ ਪੰਜਾਬ ਦੀ ਰਾਜਧਾਨੀ ਪੰਜਾਬ ਨੂੰ ਨਹੀਂ ਦਿੱਤੀ ਗਈ ਜਿੰਨੇ ਹਿੰਦੁਸਤਾਨ ਚ ਅੱਜ ਤੱਕ ਸੂਬੇ ਬਣੇ ਐ ਭਾਸ਼ਾ ਦੇ ਆਧਾਰ ਤੇ ਸਭ ਨੂੰ ਉਹਨਾਂ ਦੀ ਰਾਜਧਾਨੀ ਰੱਖਣ ਦਾ ਅਧਿਕਾਰ ਦਿੱਤਾ ਗਿਆ ਕੱਲਾ ਪੰਜਾਬ ਸੀ ਜਿਹਨੂੰ ਇਹ ਅਧਿਕਾਰ ਤੋਂ ਵਾਂਝਾ ਰੱਖਿਆ ਗਿਆ ਇਹ ਅਧਿਕਾਰ ਪੰਜਾਬ ਤੋਂ ਖੋਇਆ ਗਿਆ ਕਿਉਂਕਿ ਉਸ ਵੇਲੇ ਦੇ ਪ੍ਰਧਾਨ ਮੰਤਰੀ ਜੰਤਰਾ ગાંધી ਨੇ ਪਤਾ ਸੀ ਸੰਘਰਸ਼ ਫੇਰ ਹੋਊਗਾ ਇਹ ਬਹਾਨਾ ਬਣਾਇਆ ਕਿ ਇਹ ਟੈਂਪਰਰੀ ਮੈਜਰ ਹੈ ਇਹ ਰਿਟਰਨ ਕਰ ਲੈ ਸਕੀਏ ਇਹ ਟੈਂਪਰਰੀ ਮੈਜਰ ਹੈ 5 ਸਾਲ ਵਾਸਤੇ ਇਹਨੂੰ ਜੁਆਇੰਟ ਕੈਪੀਟਲ ਰਹਿਣ ਜੋ ਉਹਨਾਂ ਸਮਾਂ ਹਰਿਆਣਾ ਨੂੰ ਦੇਗੇ ਹਰਿਆਣਾ ਆਪਦਾ ਵੱਖਰਾ ਕੈਪੀਟਲ ਬਣਾਊਗਾ ਤੇ ਚੰਡੀਗੜ੍ਹ ਪੰਜਾਬ ਦਾ ਹੀ ਹੈ ਪੰਜਾਬ ਦਾ ਹੱਕ ਹੈ ਚੰਡੀਗੜ੍ਹ ਤੇ ਇਹ ਉਸ ਵੇਲੇ ਦੀ ਪ੍ਰਧਾਨ ਮੰਤਰੀ ਜੀ ਨੂੰ ਇਹ ਮਾਂ ਕਹਿੰਦੇ ਐ ਰਾਜੇ ਵਿੜਿੰਗਰ ਕੇ ਮਾਂ ਕਹਿੰਦੇ ਐ ਮਨੀਸ਼ ਤਿਵਾੜੀ ਵਰਗੇ ਮਾਂ ਕਹਿੰਦੇ ਐ ਟਿਸ਼ਨ ਪੁੰਦੇ ਆ ਨਾ ਕਿ ਸਾਡੀ ਮਾਂ ਐ ਗੁਰਾਗਾ ਦੀ ਉਸ ਇਹਨਾਂ ਦੀ ਮਾਂ ਨੇ ਇਹ ਕਮਿਟਮੈਂਟ ਕੀਤੀ ਸੀ ਕਿ ਪੰਜਾਬ ਦਾ ਹੱਕ ਹੈ ਚੰਡੀਗੜ੍ਹ ਤੇ 5 ਸਾਲ ਵਾਸਤੇ ਇਹਨੂੰ ਜੁਆਇੰਟ ਕੈਪੀਟਲ ਰੱਖਾਂਗੇ ਫਿਰ ਪੰਜਾਬ ਦੇ ਹਵਾਲੇ ਹੋ ਜੂਗਾ ਇੰਦਰਾ ਮੁਕਰੀ ਉਸ ਦਾ ਕੋ ਉਸ ਤੋਂ ਬਾਅਦ ਰਾਜੀਵ ਗਾਂਧੀ ਆ ਗਏ ਰਾਜੀਵ ਲੰਗਵਾਲ ਅਕੋਰਡ ਹੋਇਆ ਮੁੱਖ ਮੰਤਰੀ ਪ੍ਰਧਾਨ ਮੰਤਰੀ ਦੇ ਦਸਤਕ ਹੋਏ ਰਾਜੀਵ ਲੰਗਵਾਲ ਅਕੋਰਡ ਤੇ ਜਿੱਥੇ ਇਹ ਕਿਹਾ ਗਿਆ ਕਿ ਚੰਡੀਗੜ੍ਹ ਪੰਜਾਬ ਨੂੰ ਟਰਾਂਸਫਰ ਕੀਤਾ ਜਾਊਗਾ ਤਰੀਕ ਮੱਕਰਰ ਹੋਈ 26 ਜਨਵਰੀ 1986 ਪਾਰਲੀਮੈਂਟ ਨੇ ਉਹ ਕਾਰਡ ਨੂੰ ਰੈਟੀਫਾਈ ਕੀਤਾ ਪਾਰਲੀਮੈਂਟ ਬਲੂ ਰੈਟੀਫਾਈਡ ਅ ਦਿ ਕਾਰਡ ਤੋਂ ਫਿਰ ਸਰਕਾਰ ਮੁਕਰੀ ਕਾਂਗਰਸ ਦੀ ਇੱਕ ਦਿਨ ਪਹਿਲਾਂ ਮੁਕਰ ਕੇ ਪੰਜਾਬ ਨੂੰ ਚੰਡੀਗੜ੍ਹ ਦੇਣ ਤੋਂ ਰਜੀਵ ਮੁਕਰਿਆ ਤੁਸੀਂ ਦੇਖੋ ਪਹਿਲਾਂ ਨਹਿਰੂ ਮੁਕਰਿਆ ਫਿਰ ਇੰਦਰਾ ਮੁਕਰੀ ਫਿਰ ਰਜੀਵ ਮੁਕਰਿਆ ਇਹਨਾਂ ਦਾ ਪਰਿਵਾਰ ਜੇ ਮੈਂ ਖਾਸ ਤੌਰ ਤੇ ਗੱਲ ਕਰਾਂ ਗਾਂਧੀ ਪਰਿਵਾਰ ਜਿਹੜਾ ਨਹਿਰੂ ਗਾਂਧੀ ਪਰਿਵਾਰ ਕਾਂਗਰਸ ਦੀ ਅਗਵਾਈ ਕਰ ਰਿਹਾ 70 ਸਾਲਾਂ ਤੋਂ ਸਿੱਖਾਂ ਦੇ ਤੇ ਪੰਜਾਬੀਆਂ ਦੇ ਬੁਨਿਆਦੀ ਤੌਰ ਤੇ ਖਿਲਾਫ ਹੈ ਫਿਰ ਇੱਕ ਖੇਡ ਸ਼ੁਰੂ ਹੋਈ ਇਸ ਕਲੇਮ ਨੂੰ ਵੀਕਨ ਕਰਨ ਦੀ ਜਿਹੜਾ ਪੰਜਾਬ ਦਾ ਹੱਕ ਹੈ ਜੰਟੀਗਟ ਦੇ ਉਹਨੂੰ ਕਮਜ਼ੋਰ ਕਿਵੇਂ ਕੀਤਾ ਜਾਵੇ ਕਿਉਂਕਿ ਲਗਾਤਾਰ ਅਕਾਲੀ ਦਲ ਸੰਘਰਸ਼ ਕਰਦਾ ਰਿਹਾ ਇਸ ਇਸ ਮੁੱਦੇ ਤੇ ਪਾਰਲੀਮੈਂਟ ਦੇ ਵਿੱਚ ਆਵਾਜ਼ ਉਠਾਉਂਦੇ ਰਹੇ ਜਿਸ ਫੋਰਮ ਤੇ ਗੱਲ ਹੁੰਦੀ ਸੀ ਉੱਥੇ ਇਹ ਮੰਗ ਰੱਖਦੇ ਰਹੇ ਫਿਰ ਇਹ ਜੇ ਪੰਜਾਬ ਤੋਂ ਖੋਣਾ ਸੀ ਤਾਂ ਖੋਰਾ ਲਾ ਕੇ ਹੌਲੀ-ਹੌਲੀ ਪੰਜਾਬ ਦਾ ਹੱਕੇ ਦੇਤੇ ਤੁਮਜੋਰ ਕਰਨ ਦੀ ਕੋਸ਼ਿਸ਼ ਕੀਤੀ 60-40 ਦਾ ਰੇਸ਼ਿਓ ਸੀ 60% EMPLOYEES ਪੰਜਾਬ ਦੇ ਹੋਣਗੇ 40 ਹਰਿਆਣੇ ਦੇ ਹੋਣਗੇ ਕੇਵਲ 5 ਸਾਲ ਦਾ ਰਸਤੇ ਸੀ ਇਹ ਕਿਉਂਕਿ 5 ਸਾਲ ਬਾਅਦ ਤਾਂ ਪੰਜਾਬ ਕੋਲ ਹੀ ਆ ਜਾਣਾ ਸੀ ਉਹ ਵੀ ਖਤਮ ਕੀਤਾ ਗਿਆ ਚੀਫ ਕਮਿਸ਼ਨਰ ਹੁੰਦਾ ਸੀ ਚੰਡੀਗੜ੍ਹ ਦਾ ਜਿਹੜਾ ਚੰਡੀਗੜ੍ਹ ਦੀ ਐਡਮਿਨਿਸਟ੍ਰੇਸ਼ਨ ਨੂੰ ਰਨ ਕਰਦਾ ਸੀ ਪੰਜਾਬ ਕੈਡਰ ਦਾ ਅਫਸਰ ਹੁੰਦਾ ਸੀ ਉਹ ਖਤਮ ਕੀਤਾ ਗਿਆ ਉਹ ਪੋਸਟ ਬਾਲਿਸ਼ ਕੀਤੀ ਗਈ ਤੇ ਕਾਂਗਰਸ ਵੱਲੋਂ ਤੇ ਗਵਰਨਰ ਦਾ ਇੱਕ ਐਡਵਾਈਜ਼ਰ ਲਾ ਕੇ ਤੇ ਚੰਡੀਗੜ੍ਹ ਦਾ ਪ੍ਰਸ਼ਾਸਨ ਚਲਾਇਆ ਗਿਆ ਪੰਜਾਬੀ ਭਾਸ਼ਾ ਹੌਲੀ ਹੌਲੀ ਸਰਕਾਰੀ ਕੰਮਕਾਜ ਦੇ ਵਿੱਚੋਂ ਖਤਮ ਕੀਤੀ ਗਈ ਉੱਥੇ ਅੱਜ ਉੱਥੋਂ ਦੇ ਦਫ਼ਤਰਾਂ ਦੇ ਕੰਮ ਜਿਹੜੇ ਐ ਉਹ ਅੰਗਰੇਜ਼ੀ ਤੇ ਹਿੰਦੀ ਦੇ ਵਿੱਚ ਹੁੰਦੇ ਫਿਰ ਆਮ ਆਦਮੀ ਪਾਰਟੀ ਵੀ ਸੀ ਇਤੇ ਆਮ ਆਦਮੀ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਨੇ ਵੀ ਮਿਲ ਹੀ ਭੁੱਲਦਾਂ ਇਹ ਖੇਡ ਚਲਾਈ ਕਿ ਇੱਕ ਵੱਖਰੀ ਵਿਧਾਨ ਸਭਾ ਸਤੇ ਹਰਿਆਣੇ ਨੂੰ ਜਗ੍ਹਾ ਦਿੱਤੀ ਜਾਣੀ ਚਾਹੀਦੀ ਹੈ ਤਾਕੀ ਹਰਿਆਣਾ ਦਾ ਕਲੇਮ ਫੇਰ ਬਣ ਕੇ ਰਹਿ ਉਹਦੇ ਤੇ ਇੱਕ ਵੀ ਇੰਚ ਜ਼ਮੀਨ ਸ਼੍ਰੋਮਣੀ ਅਕਾਲੀ ਦਲ ਨੇ ਵਿਰੋਧ ਕੀਤਾ ਕਿ ਅਸੀਂ ਨਹੀਂ ਦੇਣ ਦੋਗੇ ਫਿਰ ਭਗਵੰਤ ਮਾਨ ਨੇ ਕਿਹਾ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਹਰਿਆਣਾ ਦੇ ਕਾਲਜ ਨੂੰ ਅਸੀਂ ਫ੍ਰੀ ਐਜੂਕੇਸ਼ਨ ਦੇਵਾਂਗੇ ਮੇਰਾ ਕਹਿਣ ਤੋਂ ਬਾਅਦ ਇੱਕ ਇੱਕ ਕਰਕੇ ਜਿਹੜੀ ਚੰਡੀਗੜ੍ਹ ਦੇ ਉੱਤੇ ਕਲੇਮ ਪੰਜਾਬ ਦਾ ਸੀ ਇਹਨਾਂ ਨੈਸ਼ਨਲ ਪਾਰਟੀਆਂ ਨੇ ਉਹਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਹੋਲੀ-ਹੋਲੀ ਭਾਵੇਂ ਕਾਂਗਰਸ ਸੀ ਚਾਹੇ ਆਮ ਆਦਮੀ ਪਾਰਟੀ ਸੀ ਤੇ ਚਾਹੇ ਭਾਜਪਾ ਸੀ ਸੋ ਮੈਂ ਇਹ ਚੀਜ਼ ਤੁਹਾਡੇ ਸਾਹਮਣੇ ਰੱਖਣੀ ਚਾਹੁੰਦਾ ਸੀ ਕਿ ਆ ਜਿਹੜਾ ਇਹ ਬੜੀ ਬੜੀ ਲੇਟੈਂਟ ਅਟੈਂਪਟ ਹੁਣ ਤਾਂ ਜਮਾਂ ਸ਼ਰਿਆਮ ਹੀ ਹੋ ਗਿਆ ਜਦੋਂ ਮੈਨੀਫੈਸਟੋ ਚ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਲਿਖਤਾ ਕਿ ਜਿਹੜਾ ਚੰਡੀਗੜ੍ਹ ਹੈ ਉਹਨੂੰ ਇੱਕ ਵੱਖਰਾ ਸੂਪਾ ਇੱਕ ਵੱਖਰੀ ਸਟੇਟ ਇੱਕ ਵੱਖਿਆ ਵੱਖਰਾ ਰਾਜ ਬਣਾਵਾਂਗੇ ਜਿਹੜੇ ਅਧਿਕਾਰ ਇੱਕ ਰਾਜ ਨੂੰ ਪ੍ਰਾਪਤ ਹੁੰਦੇ ਐ ਇੱਕ ਸਟੇਟ ਨੂੰ ਪ੍ਰਾਪਤ ਹੁੰਦੇ ਐ ਇੱਕ ਸੂਬੇ ਨੂੰ ਪ੍ਰਾਪਤ ਹੁੰਦੇ ਐ ਉਹ ਉਹ ਅਧਿਕਾਰ ਚੰਡੀਗੜ੍ਹ ਨੂੰ ਦੇਵਾਂਗੇ ਭਾਪ ਉੱਥੇ ਇੱਕ ਵੱਖਰੀ ਐਸੈਂਬਲੀ ਹੋਊਗੀ ਵੱਖਰੇ ਐਮ ਐਲ ਏ ਹੋਣਗੇ ਵੱਖਰਾ ਮੁੱਖ ਮੰਤਰੀ ਹੋਊਗਾ ਸਿਰ ਪੰਜਾਬ ਕੀ ਕਰੂਗਾ ਪੰਜਾਬ ਦਾ ਤਾਂ ਖੇਡ ਖਤਮ ਹੋ ਗਿਆ ਚੰਡੀਗੜ੍ਹ ਤੇ ਸੋ ਇਹ ਜਿਹੜੀ ਚੀਜ਼ ਐ ਇਹ ਮੈਂ ਤੁਹਾਡੇ ਸਾਹਮਣੇ ਰੱਖਣੀ ਚਾਹੁੰਦਾ ਸੀ ਤੇ ਮੈਂ ਇਹ ਅਪੀਲ ਵੀ ਕਰਨੀ ਚਾਹਣਾ ਪੰਜਾਬ ਦੇ ਲੋਕਾਂ ਨੂੰ ਕਿ ਜਿਵੇਂ ਇੱਕ ਇੱਕ ਗੱਲ ਅੱਜ ਪੰਜਾਬ ਦਾ ਬੱਚਾ ਪੁੱਛਾ ਕਰ ਰਿਹਾ ਹੈ ਕਿ ਪੰਜਾਬ ਦੇ ਜਿਹੜੇ ਹੱਕ ਹੈ ਉਹ ਪੰਜਾਬ ਦੀ ਰੀਜਨਲ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੀ ਪ੍ਰੋਟੈਕਟ ਕਰ ਸਕਦੀ ਹੈ ਪੰਜਾਬ ਦੇ ਜਿਹੜੇ ਹੱਕ ਹੈ ਉਹ ਪੰਜਾਬ ਦੀ ਖੇਤਰੀ ਪਾਰਟੀ ਦੇ ਜੇ ਤਕੜੀ ਕਰਾਂਗੇ ਤਾਂ ਸੁਰੱਖਿਤ ਹੈ ਨਹੀਂ ਤਾਂ ਇੰਡੈਸ਼ਨਲ ਪਾਰਟੀਆਂ ਪੰਜਾਬ ਤੇ ਟਾਕਾ ਮਾਰ ਜਾਣਗੀਆਂ ਅੱਜ ਚੰਡੀਗੜ੍ਹ ਕੋਰੇ ਕੱਲ ਨੂੰ ਹੋ ਸਕਦਾ ਹੈ ਸਾਡੇ ਤੋਂ ਇਹ ਇਹਨਾਂ ਦਾ ਮੈਨੀਫੈਸਟੋ ਆਵੇ ਰਾਜਸਥਾਨ ਦਾ ਤੇ ਹਰਿਆਣੇ ਦਾ ਕੀ ਅਸੀਂ ਹਮੋਰ ਤੇ ਫਾਜ਼ਿਲਕਾ ਵੀ ਲੈਣਾ ਹੈ ਨਾ ਤੋਂ ਇਹ ਹੌਲੀ ਹੌਲੀ ਕਰਕੇ ਪੰਜਾਬ ਦੀ ਹੋਂਦ ਨੂੰ ਖਤਮ ਕਰਨਾ ਚਾਹੁੰਦੇ ਇਹ ਤਿੰਨੇ ਨੈਸ਼ਨਲ ਪਾਰਟੀਆਂ ਲਗੀਆਂ ਸੋ ਮੈਂ ਇਹ ਸਪਸ਼ਟ ਤੌਰ ਤੇ ਲੋਕਾਂ ਦੇ ਸਾਹਮਣੇ ਰੱਖਣੀ ਚਾਹੁੰਦਾ ਸੀ ਗੱਲ ਅੱਜ ਇਹ ਮੈਨੀਫੈਸਟੋ ਜਾਰੀ ਹੋਇਆ ਤੇ ਕਾਂਗਰਸ ਦੇ ਆਮ ਆਦਮੀ ਪਾਰਟੀ ਦਾ ਜਿਹੜਾ ਚਿਹਰਾ ਹੈ ਉਹ ਨੰਗਾ ਹੋਇਆ ਜਿਵੇਂ ਅੰਗਰੇਜ਼ੀ ਚ ਕਹਿ ਦਿੰਦੇ ਤਾਂ ਕਾਰਟ ਇਸ ਆਊਟ ਆਫ ਦਾ ਬੈਗ ਕਿ ਕਿਸ ਤਰ੍ਹਾਂ ਨਾਲ ਇਹ ਪੰਜਾਬ ਦਾ ਕਲੇਮ ਚੰਡੀਗੜ੍ਹ ਤੇ ਛੱਡ ਕੇ ਇਹਨਾਂ ਨੇ ਕਮਿਟਮੈਂਟ ਇਹਨਾਂ ਨੇ ਵਾਦਾ ਇਹਨਾਂ ਨੇ ਆਪਦੇ ਮੈਨੀਫੈਸਟੋ ਵਿੱਚ ਪ੍ਰੋਮਿਸ ਕੀਤਾ ਕਿ ਚੰਡੀਗੜ੍ਹ ਨੂੰ ਇੱਕ ਵੱਖਰਾ ਰਾਜ ਬਣਾਇਆ ਜਾਵੇ ਧੰਨਵਾਦ ਸਰ ਇੱਕ ਸੁਖਵਾਲ ਗੈਰਾ ਨੇ ਵੀ ਕੀਤਾ ਵੀ ਜਿਹੜੇ ਪ੍ਰਵਾਸੀ ਇਹ ਬੰਦੇ ਪੰਜਾਬ ਦੇ ਵਿੱਚੋਂ ਕੱਢਿਆ ਜਾਵੇ ਦੇਖੋ ਕੱਢਿਆ ਜਾਵੇ ਅਸੀਂ ਨਹੀਂ ਇਹ ਕਹਿੰਦੇ ਮੈਂ ਨਾ ਉਸ ਪਾਲਖਰੇ ਦੀ ਸਟੇਟਮੈਂਟ ਸੁਣੀ ਹੈ ਪਰ ਇਹ ਗੱਲ ਜ਼ਰੂਰ ਹੈ ਕਿ ਪੰਜਾਬ ਦੇ ਵਿੱਚ ਜਿਹੜੀਆਂ ਨੌਕਰੀਆਂ ਨੇ ਉਹਦੇ ਤੇ ਪੰਜਾਬੀਆਂ ਦਾ ਹੱਕ ਹੋਣਾ ਚਾਹੀਦਾ ਸਾਡੇ ਨੌਜਵਾਨ ਬੇਰੁਜ਼ਗਾਰ ਫਿਰ ਰਹੇ ਆ ਤੇ ਇਥੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਸਰਕਾਰੀ ਨੌਕਰੀਆਂ ਚ ਹਰਿਆਣੇ ਦੇ ਲੋਕਾਂ ਨੂੰ ਤਰਜੀਹ ਦੇ ਰਹੀ ਐ 70 70 80 80% ਜਿਹੜੀ ਕੋਈ ਰਿਕਰੂਟਮੈਂਟ ਹੋ ਰਹੀ ਆ ਉਹ ਹਰਿਆਣੇ ਚੋਂ ਤੇ ਰਾਜਸਥਾਨ ਚੋਂ ਤੇ ਦਿੱਲੀ ਚੋਂ ਹੋ ਰਹੀ ਐ ਸੋ ਇਹ ਗੱਲ ਅਸੀਂ ਬਿਲਕੁਲ ਟੋਲਰੇਟ ਨਹੀਂ ਕਰਾਂਗੇ ਨਾ ਹੋਣ ਦੇਵਾਂਗੇ ਠੀਕ ਉਥੇ ਇਹਨਾਂ ਦਾ ਬਹਿ ਕੇ ਮੇਰਾ ਨਹੀਂ ਆਪ ਨੂੰ ਤੁਹਾਨੂੰ ਕਰ ਤਰੀਏ ਤੁਸੀਂ ਪਰ ਪੇਸ ਮਤਲਬ ਆਹ ਅੰਦਖਲੀ ਹੈਗਾ ਹੈ ਨਾ